ਮੈਂ ਤੁਹਾਨੂੰ ਦੱਸਾਂ ਵੀ ਸੱਥ ਦੇ ਆਉਣ ਤੋਂ ਪਹਿਲਾਂ ਇੱਥੇ ਪੱਗ ਬੰਨਣਾ ਵੀ ਟੈਬੂ ਸੀਗਾ। ਇੱਥੇ ਕਾਮਰੇਡ ਸੀ ਜਿਹੜੇ, ਉਹਨਾਂ ਦੀ ਪਾਰਟੀ ਦੇ ਵਿੱਚ ਵੀ ਸਰਦਾਰ ਬੰਦਾ ਆ ਜਾਂਦਾ, ਉਹਨੂੰ ਗਿਆਨੀ ਗਿਆਨੀ ਕਹਿ ਕੇ ਉਹਦੀ ਪੱਗ ਹਟਾ ਦਿੰਦੇ ਸੀਗੇ। ਕਹਿੰਦੇ ਸੀ ਦਾੜੀ ਕਟਾ, ਪੱਗ ਪੱਗ ਬੰਨਣੀ ਹਟ। ਬੜੇ ਲੋਕ ਆ ਜਿਹੜੇ ਕਾਮਰੇਡਾਂ ਦੇ ਵਿੱਚ ਗਏ ਆ, ਉਹ ਪੱਗਾਂ ਬੰਨਣੋਂ ਹਟ ਗਏ ਜੀ, ਦਾੜੀਆਂ ਕਟਾਉਣ ਲੱਗ ਗਏ। ਜਦੋਂ ਉਹਨਾਂ ਨੂੰ ਸੁਰਤ ਆਈ, ਮੁੜ ਕੇ ਫੇਰ ਸਿੱਖੀ ਵੱਲ ਆਏ ਆ। ਸੋ ਸੱਥ ਨੇ ਟੈਬੂ ਤੋੜਿਆ ਹੈਗਾ। ਸੱਥ ਨੇ ਇਹ ਗੱਲ ਕਹੀ ਹੈ, ਅਸੀਂ ਆਪਦੀ ਜ਼ਮੀਨ ਦੇ ਉੱਤੇ ਬਣੀ ਯੂਨੀਵਰਸਿਟੀ ਦੇ ਵਿੱਚ ਆਪਦਾ ਸਿਰ ਉੱਚਾ ਕਰਕੇ ਪੱਗ ਵੀ ਬੰਨ੍ਹ ਸਕਦੇ ਹਾਂ, ਅਸੀਂ ਦਾੜੀ ਪ੍ਰਕਾਸ਼ ਵੀ ਕਰ ਸਕਦੇ ਹਾਂ। ਮੈਂ ਜਦੋਂ ਯੂਨੀਵਰਸਿਟੀ ਦੇ ਵਿੱਚ ਆਇਆ ਜੀ, ਮੇਰੇ ਜੂੜਾ ਜ਼ਰੂਰ ਜਨਮ ਤੋਂ ਹੈਗਾ ਗਾ, ਮੈਂ ਦਾੜੀ ਕਟਾਉਂਦਾ ਹੁੰਦਾ ਸੀਗਾ। ਮੈਂ ਸੱਥ ਦੇ ਵਿੱਚ ਸਾਲ ਡੇਢ ਸਾਲ ਕੰਮ ਕੀਤਾ, ਸਾਲ ਡੇਢ ਸਾਲ ਦੇ ਵਿੱਚ ਵਿੱਚ ਮੈਂ ਦਾੜੀ ਰੱਖ ਲਈ। ਸੋ ਅਸੀਂ ਉਹ ਇੱਥੇ ਮਾਹੌਲ ਚੇਂਜ ਕੀਤਾਗਾ। ਸਿਰਫ ਮੇਰੀ ਗੱਲ ਨਹੀਂ, ਯੂਨੀ ਸਾਡੀ ਜਥੇਬੰਦੀ ਦੇ ਵਿੱਚ ਦਸ ਤੋਂ ਗਿਆਰਾਂ ਨੌਜਵਾਨ ਮੈਂ ਉਂਗਲਾਂ ਤੇ ਗਿਣਾ ਦੂੰਗਾ ਜਿਹੜੇ ਸੱਥ ਦੇ ਵਿੱਚ ਆਉਣ ਤੋਂ ਪਹਿਲਾਂ ਜੂੜੇ ਵੀ ਨਹੀਂ ਸੀ ਉਹਨਾਂ ਦੇ।
एक और बड़ी खबर आपको बता दें कि चंडीगढ़ में पंजाब यूनिवर्सिटी के छात्रों का हंगामा, वहां की तस्वीरें आप देख रहे हैं, कैसे छात्र पुलिस वालों से भिड़ गए।
लगता है इस बार नहीं बचेंगे ये पंजाबी, अब तो गवर्नमेंट कब्जा कर कर ही छोड़ेगी। ਓ ਕਿਵੇਂ ਦਿੱਲੀ ਵਾਲਿਓ? ਉਹ ਆ ਗਿਆ ਤੂੰ? कहाँ गया था इतने दिन? ਉਹ ਕੋਈ ਨਹੀਂ ਯਾਰ, ਪਿੰਡ ਗਿਆ ਸੀ। ਪਿੰਡ? ਸਭ ਖੈਰ तो है? ਉਹ ਹਾਂ ਹਾਂ ਵਧੀਆ, ਬਾਪੂ ਬਰੀ ਹੋ ਗਿਆ ਸੀ ਨਾ, ਤਾਂ ਗਿਆ ਸੀ। ਬਰੀ? जेल में थे क्या? ਹੂੰ ਕਿਉਂ? ਉਹ ਕੋਈ ਨਹੀਂ ਯਾਰ, ਪਿੰਡ ਜਿਹੜੇ ਬੰਦੇ ਨਾਲ ਆਪਣੀ ਜ਼ਮੀਨ ਦੀ ਵੱਟ ਸਾਂਝੀ ਸੀ ਨਾ, ਉਹ ਸਾਲਾ ਵੱਟ ਵੱਢਣੋਂ ਨਹੀਂ ਹਟਦਾ ਸੀ। ਬਥੇਰੀ ਵਾਰੀ ਸਮਝਾਇਆ ਸੀ, ਥੋੜਾ ਥੋੜਾ ਕਰਦੇ ਸਾਲਾ ਦੋ ਇੰਚ ਉਰੇ ਨੂੰ ਆ ਗਿਆ। ਅੱਛਾ ਤੋ ਤੇ ਫਿਰ ਬਾਪੂ ਤੋਂ ਗੋਲੀ ਚੱਲ ਗਈ ਸੀ, ਬੰਦਾ ਮਰ ਗਿਆ ਸੀ ਉਹ। ਦੋ ਇੰਚ ਕੇ ਲਈ ਬੰਦਾ ਮਾਰ ਦਿਆ। ਸਾਡੇ ਇਦਾਂ ਹੀ ਹੁੰਦਾ। ਦਿਮਾਗ ਨਾ ਖਰਾਬ ਕਰ, ਮੈਂ ਪੱਗ ਬੰਨ੍ਹ ਕੇ ਆਉਣਾ, ਫਿਰ ਆਪਾਂ ਚੱਲਦੇ ਆਂ। कहाँ जाना है? ਪੰਜਾਬ ਯੂਨੀਵਰਸਿਟੀ।
ਜੇ ਇੱਥੇ ਪੁਲਿਸ ਰਾਜ ਲਾ ਕੇ ਕੇਪੀਐਸ ਗਿੱਲ ਬਣਨ ਨੂੰ ਫਿਰਦੇ ਆ, ਦੱਸਣਾ ਚਾਹਣਾ ਅਸੀਂ ਵੀ ਖਾਲੜਿਆਂ ਦੇ ਵਾਰਸ, ਇਹਨਾਂ ਨੂੰ ਤਿੰਨਾਂ ਦੀਆਂ ਤੇਰਾਂ ਕਰਕੇ।
ਜੀ ਬੈਂਕਾਂ ਵਰਗੇ
ਸੋਮਿਆਂ ਨੂੰ ਕੱਠੀ ਪੱਟ ਜਾਏ ਹੋਇਆ ਬੋਨੀ,
ਪਾਉਂਦਾ ਨਹੀਂ ਉਹ ਖਿੱਚ ਕੇ ਲਿਆਉਣਾ ਪੈਂਦਾ ਦੌੜ ਨਹੀਂ।
ਜਦੋਂ ਸਿੰਘ ਫਸਦੇ ਤੇ ਗੋਦਾ ਹੰਦ ਜੱਟੀਏ,
ਸਾਂਭ ਸਾਂਭ ਰੱਖਿਆ ਬਾਹਾਂ ਦਾ ਨਾ ਜ਼ੋਰ ਨਹੀਂ, ਉੱਤਰ ਬੰਦੇ ਦਾ ਕਿਤੇ ਸੂਤ ਲੱਗਦੇ।